ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਹਾਂਜੀ, ਆਪਾਂ ਵੀ ਜੀ ਬਿਲਕੁਲ ਠੀਕ ਠਾਕ ਆ ਤੇ ਲੱਗੇ ਹਾਂ ਜੀ ਆਪਾਂ ਆਪਣੀ ਵੀਡੀਓ ਦੀ ਸਟਾਰਟਿੰਗ ਕਰਨ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਅੱਜ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਨ ਲੱਗੇ ਹਾਂ ਕਿ ਚਾਹ ਤਾਂ ਤੁਹਾਨੂੰ ਪਤਾ ਹੀ ਹੈ ਕਿ ਹਾਂ ਹਰ ਇੱਕ ਨੂੰ ਇਹ ਪਸੰਦ ਆ ਅਤੇ ਆਪਾਂ ਸਾਰੇ ਜਾਣੇ ਹੈ ਨਾ, ਪੰਜਾਬੀ ਤਾਂ ਖਾਸ ਕਰਕੇ ਹੈ ਆਪਾਂ ਚਾਹ ਬਹੁਤ ਜ਼ਿਆਦਾ ਪੀਂਦੇ ਹਾਂ, ਪਰ ਲੇਕਿਨ ਚਾਹ ਪੀਣ ਤੋਂ ਬਾਅਦ ਵਿੱਚ ਆਪਣੇ ਬਣ ਜਾਂਦਾ ਹੈ ਜੀ ਤੇਜ਼ਾਬ। ਅਤੇ ਤੁਸੀਂ ਇਹ ਤਰੀਕੇ ਦੇ ਨਾਲ ਚਾਹ ਬਣਾਉਣੀ ਆ ਅਤੇ ਤੁਹਾਡੇ ਕਦੇ ਵੀ ਤੇਜ਼ਾਬ ਆ ਜਿਹੜਾ ਉਹ ਨਹੀਂ ਬਣੂਗਾ। ਤੁਸੀਂ ਵੀ ਅੱਗੇ ਅੱਗੇ ਵੀਡੀਓ ਨੂੰ ਦੇਖਦੇ ਰਹੋ ਅਤੇ ਐਂਡ ਤੱਕ ਜ਼ਰੂਰ ਦੇਖਿਓ ਕਿ ਆਪਾਂ ਕੀ ਤਰੀਕਾ ਵਰਤਦੇ ਹਾਂ ਚਾਹ ਬਣਾਉਣ ਦਾ, ਅਤੇ ਤੁਹਾਡੇ ਕਦੇ ਵੀ ਤੇਜ਼ਾਬ ਆ ਜਿਹੜਾ ਉਹ ਨਹੀਂ ਬਣੂਗਾ ਚਾਹ ਪੀਣ ਦੇ ਨਾਲ। ਹਾਂਜੀ, ਮੈਂ ਵੀ ਇਹੀ ਜਾਂਦੀ ਮੇਰੇ ਵੀ ਤੇਜ਼ਾਬ ਬਹੁਤ ਜ਼ਿਆਦਾ ਬਣ ਜਾਂਦਾ ਸੀਗਾ ਅਤੇ ਮੈਂ ਵੀ ਇਹੀ ਤਰੀਕਾ ਵਰਤਿਆ ਵਾ, ਅਤੇ ਤੁਸੀਂ ਵੀ ਇਹ ਤਰੀਕਾ ਵਰਤ ਕੇ ਦੇਖਿਓ ਅਤੇ ਕਦੇ ਵੀ ਤੇਜ਼ਾਬ ਆ ਜਿਹੜਾ ਤੁਹਾਡੇ ਉਹ ਨਹੀਂ ਬਣੂਗਾ। ਅਤੇ ਸਭ ਤੋਂ ਪਹਿਲਾਂ ਜੀ ਆਪਾਂ ਇੱਥੇ ਚਾਹ ਪੱਤੀ ਲੈ ਲਈ ਆ। ਤੁਸੀਂ ਕੋਈ ਵੀ ਚਾਹ ਪੱਤੀ ਮਤਲਬ ਜਿਹੜੀ ਵੀ ਯੂਜ਼ ਕਰਦੇ ਹੋ, ਤੁਸੀਂ ਉਹਨੂੰ ਲੈ ਲੈਣਾ ਵਾ। ਮੇਰੇ ਕੋਲ ਇੱਧਰ ਹੈ ਨਾ ਮਤਲਬ ਕਿ ਡੱਬੇ ਵਾਲੀ ਚਾਹ ਪੱਤੀ ਆ ਅਤੇ ਤੁਸੀਂ ਦੇਖਦੇ ਹੋ ਮਾਰਬਲ ਵਾਲੀ, ਅਤੇ ਮੈਂ ਹਮੇਸ਼ਾ ਇਹੀ ਚਾਹ ਪੱਤੀ ਅਸੀਂ ਵਰਤਦੇ ਹਾਂ। ਅਤੇ ਤੁਸੀਂ ਜਿਹੜੀ ਵੀ ਚਾਹ ਪੱਤੀ ਮਤਲਬ ਕਿ ਯੂਜ਼ ਕਰਦੇ, ਚਾਹੇ ਖੁੱਲ੍ਹੀ ਆ ਅਤੇ ਚਾਹੇ ਪੈਕਟ ਵਾਲੀ ਆ, ਅਤੇ ਤੁਸੀਂ ਉਹਨੂੰ ਲੈ ਲੈਣਾ ਆ। ਅਤੇ ਆਪਾਂ ਇੱਥੇ ਛਾਨਣੀ ਲੈ ਲੈਣੀ ਆ ਅਤੇ ਆਪਾਂ ਇਹਦੇ ਵਿੱਚ ਪਾ ਕੇ ਆ ਜਿਹੜਾ ਇਹਨੂੰ ਆਪਾਂ ਛਾਣ ਲੈਣਾ ਚੰਗੀ ਤਰ੍ਹਾਂ। ਮੈਂ ਤੁਹਾਨੂੰ ਦਿਖਾਉਂਦੀ ਹਾਂ ਛਾਣ ਕੇ ਸਾਰੀ ਚਾਹ ਪੱਤੀ, ਕਿ ਇਸ ਤੋਂ ਬਾਅਦ ਵਿੱਚ ਫਿਰ ਆਪਾਂ ਕੀ ਕਰਨਾ ਆ ਅਤੇ ਕਿਹੜੀ ਚਾਹ ਪੱਤੀ ਹੈ ਜਿਹੜੀ ਉਹ ਤੁਸੀਂ ਯੂਜ਼ ਕਰਨੀ ਆ। ਇੱਦਾਂ ਕਰਕੇ ਆਪਾਂ ਚਾਹ ਪੱਤੀ ਨੂੰ ਛਾਣ ਲੈਣਾ ਕਿ ਜਿਹੜਾ ਇਹਦੇ ਬਰੀਕ ਬਰੀਕ ਆ ਉਹ ਇਹਦਾ ਸਾਰਾ ਹੈ ਨਾ ਕਣ ਜਿਹੇ ਨੇ ਉਹਦੇ ਨੀਚੇ ਨਿਕਲ ਜਾਣ। ਅਤੇ ਆਪਾਂ ਚਾਹ ਚਾਹ ਪੱਤੀ ਨੂੰ ਆਪਣੀ ਨੂੰ ਆ ਜਿਹੜਾ ਚੰਗੀ ਤਰ੍ਹਾਂ ਆਪਾਂ ਛਾਣ ਲੈਣਾ। ਹਾਂਜੀ, ਮੈਂ ਇੱਥੇ ਸਾਰੀ ਚਾਹ ਪੱਤੀ ਛਾਣ ਲਵਾਂ ਅਤੇ ਫਿਰ ਤੁਹਾਨੂੰ ਦੱਸਦੇ ਹਾਂ। ਅਤੇ ਹਾਂਜੀ, ਲਓ ਜੀ, ਚਾਹ ਪੱਤੀ ਜਿਹੜੀ ਆਪਾਂ ਚੰਗੀ ਤਰ੍ਹਾਂ ਸਾਰੀ ਛਾਣ ਲਈ ਆ, ਅਤੇ ਇੱਕ ਜਿਹੜੀ ਹਾਂ ਆਪਣੀ ਮੋਟੀ ਚਾਹ ਪੱਤੀ ਸੀਗੀ ਉਹ ਆਪਾਂ ਇੱਧਰਲੀ ਸਾਈਡ ਕੱਢ ਲਈ ਆ, ਅਤੇ ਬਰੀਕ ਬਰੀਕ ਆਪਣੀ ਚਾਹ ਪੱਤੀ ਇਹਦੇ ਨੀਚੇ ਰਹਿ ਗਈ। ਹਾਂਜੀ, ਤੁਸੀਂ ਦੇਖ ਦੇਖਦੇ ਹੋਵੋਗੇ ਕਿ ਜਦੋਂ ਵੀ ਹਾਂ ਆਪਾਂ ਚਾਹ ਪੀਂਦੇ ਹਾਂ, ਜਿਹੜਾ ਆਪਣੇ ਕੱਪ ਦੇ ਨੀਚੇ ਰਹਿ ਜਾਂਦਾ ਆ ਬਿਲਕੁਲ ਹੀ ਬਰੀਕ ਬਰੀਕ ਜਿਹਾ ਚਾਹ ਪੱਤੀ, ਅਤੇ ਉਹ ਇਹੀ ਚੀਜ਼ ਆ। ਅਤੇ ਆਪਾਂ ਹਾਂ ਇੱਦਾਂ ਹੀ ਯੂਜ਼ ਕਰ ਲੈਂਦੇ ਹਾਂ ਇਹਨੂੰ। ਅਤੇ ਤੁਸੀਂ ਕਦੇ ਵੀ ਬਿਨਾਂ ਛਾਣੇ ਆ ਜਿਹੜਾ ਜਿਹੜੀ ਉਹ ਚਾਹ ਪੱਤੀ ਉਹ ਆਪਣੇ ਹੈ ਨਾ ਅੰਦਰ ਚਲੀ ਜਾਂਦੀ ਹੈ, ਅਤੇ ਇਸ ਕਰਕੇ ਹੈ ਨਾ ਹਾਂ ਬਰੀਕ ਬਰੀਕ ਆ ਜਿਹੜੀ ਚਾਹ ਪੱਤੀ ਉਹ ਆਪਣੇ ਅੰਦਰ ਚਲ ਜਾਂਦੀ ਹੈ ਅਤੇ ਫਿਰ ਆਪਣੇ ਉਸ ਤੋਂ ਬਾਅਦ 'ਚ ਤੇਜ਼ਾਬ ਬਣਾ ਦਿੰਦੀ ਆ। ਅਤੇ ਤੁਸੀਂ ਇਹ ਇੱਦਾਂ ਨਹੀਂ ਕਰਨਾ ਹੈਗਾ, ਹਮੇਸ਼ਾ ਛਾਣ ਕੇ ਚਾਹ ਪੱਤੀ ਵਰਤਣੀ ਆ, ਅਤੇ ਤੋ ਤੁਸੀਂ ਵਰਤ ਕੇ ਦੇਖੋ ਕਿ ਕਦੇ ਵੀ ਆ ਜਿਹੜਾ ਉਹ ਤੇਜ਼ਾਬ ਨਹੀਂ ਬਣੂਗਾ।
ਅਤੇ ਜਿਹੜੀ ਆਹ ਵਾਲੀ ਮਤਲਬ ਬਰੀਕ ਬਰੀਕ ਜਿਹੀ ਆ, ਇਹ ਤੁਸੀਂ ਇਹਨੂੰ ਸਿੱਟਣਾ ਨਹੀਂ ਹੈਗਾ। ਇਹ ਵੀ ਬਹੁਤ ਹੀ ਆਪਣੇ ਕਹਿੰਦੇ ਕੰਮ ਦੀ ਚੀਜ਼ ਆ ਇਹ। ਤੁਸੀਂ ਆਪਾਂ ਬੇਲਾਂ ਬੀਜੀਆਂ ਨੇ ਜਾਂ ਕੋਈ ਹੋਰ ਫਲ ਵਗੈਰਾ ਜਿਹਨੂੰ ਨਹੀਂ ਲੱਗਦਾ ਹੈਗਾ ਬੂਟੇ ਨੂੰ, ਅਤੇ ਤੁਸੀਂ ਉਹ ਉਹਦੇ ਵਿੱਚ ਜੜ੍ਹਾਂ ਦੇ ਵਿੱਚ ਇਹ ਜਿਹੜੀ ਚਾਹ ਪੱਤੀ ਹੈ ਇਹਨੂੰ ਪਾ ਸਕਦੇ ਹੋ। ਅਤੇ ਇਹ ਵੀ ਆਪਾਂ ਸਿੱਟਣੀ ਨਹੀਂ ਹੈਗੀ, ਇਹ ਵੀ ਯੂਜ਼ਫੁੱਲ ਆ। ਪਰ ਲੇਕਿਨ ਤੁਸੀਂ ਇਹ ਤਰੀਕਾ ਜਿਹੜਾ ਟਰਾਈ ਜ਼ਰੂਰ ਕਰਕੇ ਦੇਖਿਓ ਕਿ ਆਪਣੀ ਚਾਹ ਪੱਤੀ ਨੂੰ ਛਾਣ ਕੇ ਚਾਹ ਬਣਾਇਓ, ਕਦੇ ਵੀ ਇਹ ਜਿਹੜਾ ਤੁਹਾਡੇ ਤੇਜ਼ਾਬ ਨਹੀਂ ਬਣੂਗਾ। ਅਤੇ ਬਾਕੀ ਜੇਕਰ ਤੁਹਾਨੂੰ ਹੁਣ ਮੇਰੀ ਵੀਡੀਓ ਵਧੀਆ ਲੱਗੀ ਤਾਂ ਮੈਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਅਤੇ ਮਿਲਦੇ ਹਾਂ ਜੀ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਬਾਏ ਬਾਏ।